ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਹੀ ਛੁੱਟੀ ਤੇ ਸਾਰਾ ਪਰਿਵਾਰ ਚੱਲੇ ਆ ਜੀ ਅਸੀਂ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ।
ਬਾਬਾ ਸ਼੍ਰੀ ਚੰਦ ਜੀ।
ਧੰਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਗੁਰਦੁਆਰਾ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ। ਉੱਥੇ ਚੱਲੇ ਆ ਬੱਚਿਆਂ ਨੂੰ ਨਾਲ ਲੈ ਕੇ ਤੇ ਨਾਲੇ ਤੁਹਾਨੂੰ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲੇ ਅਸੀਂ ਆਪ ਵੀ ਕਰਦੇ ਆ। ਵੈਸੇ ਹਫਤੇ 'ਚ ਦੋ ਤਿੰਨ ਵਾਰੀ ਸਾਡਾ ਸਬੱਬ ਬਣ ਹੀ ਜਾਂਦਾ ਗੁਰਦੁਆਰਾ ਸਾਹਿਬ ਆਉਣ ਦਾ। ਆਜੋ ਫਿਰ ਦਰਸ਼ਨ ਕਰਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ। ਕੀ ਹਾਲ?
ਵੀਡੀਓ ਬਣੀ ਜਾਂਦੀ ਹੈ ਜੇ।
ਕੋਈ ਨਹੀਂ ਕੋਈ ਪਾਹੁਲ ਨੂੰ ਆਵਾਜ਼ ਮਾਰ। ਆ ਜਾ। ਲਓ ਜੀ, ਅੱਜ ਆ ਛੁੱਟੀ ਤੇ ਛੁੱਟੀ ਵਾਲੇ ਦਿਨ ਗੋਭੀ ਵਾਲੇ ਪਰੌਂਠੇ ਨਾਲ ਦਹੀਂ ਤੇ ਨਾਲ ਮੱਖਣ। ਤੇ ਇਹ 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 ਸਾਡਾ ਹਮਲਾ ਹਮਲਾਵਰ, ਇਹ ਸਾਡਾ ਹਮਲਾਵਰ ਜਿਹੜਾ ਇਹ ਹਮਲਾ ਕਰਦਾ ਆ।
ਆਏ ਉਹ ਵੇਖਿਆ ਹਮਲਾ।
ਪਹਿਲਾਂ ਕੋਈ ਆਪਰੇਸ਼ਨ ਨਹੀਂ ਹੋਇਆ ਹੈਗਾ ਕੋਈ ਸ਼ੂਗਰ ਬੀਪੀ ਨਹੀਂ ਹੈ ਕੁਛ ਨਹੀਂ ਹੈ ਹਨਾ ਵਧੀਆ ਸਿਰਫ ਉਹਨੇ ਦੋ ਆਪਸ਼ਨ ਦਿੱਤੇ ਹੈਗੇ ਕਿ ਤੁਹਾਡਾ ਅਹ, ਉਸ ਮੌਕੇ ਤੇ।
ਆਹੋ ਪੁੱਤ ਨਾ।
ਹਾਂਜੀ, ਗੈਸਟ ਆਏ ਹੋਏ ਸੀ ਅੱਜ ਸਾਡੇ, ਦੋਵੇਂ ਮਾਸੀਆਂ ਆਈਆਂ ਸੀ, ਮਾਮੀ ਹੁਣੀ ਆਏ ਸੀ, ਨਾਲ ਮਾਸੀ ਦਾ ਮੁੰਡਾ ਸੀ। ਉਹ ਹੁਣ ਚਲ ਗਏ ਆ ਤੇ ਹੁਣ ਅਸੀਂ ਸ਼ਾਮਾਂ ਦੀ ਰੋਟੀ ਦੀ ਤਿਆਰੀ ਕਰਨ ਲੱਗੇ ਆ। ਕੀ ਬਣਨ ਲੱਗਾ ਫਿਰ?
ਮਟਰ
ਮਟਰ ਆਲੂ ਮਟਰ।
ਮਟਰ, ਓਕੇ, ਆਲੂ ਮਟਰ, ਵੈਰੀ ਗੁੱਡ। ਤੇ
ਮਾਈ ਫੇਵਰੇਟ ਸਬਜੀ ਇਜ਼ ਆਲੂ ਮਟਰ
ਮੈਂ ਗੋਭੀ ਵੇਖ ਤੇਰੀ
ਠੀਕ।
ਹਾਂ ਹਾਂ
ਫੇਵਰਟ ਆਲੂ ਮਟਰ।
ਕੀ ਹੈ ਇਹਦੀ ਫੇਵਰੇਟ?
ਆਲੂ ਮਟਰ ਤੇ ਭਿੰਡੀਆਂ
ਨਹੀਂ ਨਹੀਂ ਨਹੀਂ।
ਇਹਦੀ ਫੇਵਰਟ ਹੈ ਭਿੰਡੀਆਂ ਤੇ ਗਾਜਰਾਂ।
ਅੱਛਾ ਆ
ਆਲੂ ਮਟਰ ਵੀ ਆ
ਹੂੰ।
ਆਹ ਮਤਲਬ ਜੋ ਬਣਿਆ ਇਹ ਡਰਦੇ ਮਾਰਿਆਂ ਕਹਿਣਾ ਤੇ ਪੈਣਾ ਹੀ ਆ ਵੀ ਆਲੂ ਮਟਰ ਹੀ ਫੇਵਰੇਟ ਹੈ।
ਓਏ
ਸਾਂਝ ਨੇ ਕਿੰਨੇ ਕੱਚੇ ਖਾ ਲਏ ਆ?
ਸਾਂਝ
ਸਾਂਝੇ?
ਹਾਂਜੀ
ਇੱਧਰ ਵੇ, ਮਟਰ ਖਾ ਗਿਆ ਕੱਚੇ ਕਿੰਨੇ ਤੂੰ? ਹੂੰ ਹੂੰ।
ਖਾ ਗਿਆ ਸੀ? ਹੁਣ ਹੁਣ ਬਾਅਦ ਚ? ਹੁਣ ਦੱਸ ਦੋ ਹੁਣ ਬਾਅਦ ਚ ਦੱਸ ਦੋ।
ਬਾਅਦ ਚ ਕਰ, ਬਾਅਦ ਚ ਐਨ ਬੁੱਗੀ ਕਰੋ
ਬਸ ਹਾਂਜੀ ਬਸ
ਦੱਸੋ।
ਬਾਅਦ ਚ।
ਬਸ।
ਬਸ
ਬਾਏ ਕਰੋ ਹਾਂ ਇੱਧਰ ਉਹਨਾਂ ਨੂੰ ਬਾਏ ਕਰਕੇ ਦੱਸੋ ਉਹ- ਉੱਥੇ ਦੱਸੋ ਬਾਏ ਕਰਕੇ।
ਬਾਏ thank you ਕਰ thank you.
ਗੰਦਾ ਜਿਹਾ। ਫੈਂਕਿਸ਼ ਕਰ ਦਿੰਦਾ ਸੀ।